ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ, ਦੱਸ
ਜੀ ਬਿਲਕੁਲ ਜੀ, ਬਿਲਕੁਲ। ਮੈਂ ਪਿਛਲੇ ਪਿਛਲੇ 5-6 ਸਾਲ ਤੋਂ ਮੈਂ ਆਰਟੀਆਈ ਪਾ ਰਿਹਾ ਜੀ ਰੂਟੀਨ ਦੇ ਵਿੱਚ, ਪਰ ਹੁਣ ਆਰਟੀਆਈ ਪਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰਤਾ ਹੋਇਆ।
ਇੱਕ ਮਿੰਟ।
ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ, 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੀ, ਤੇ ਜੇ ਆ ਜਾਵੇ, ਜੇ ਅਸੀਂ ਇੱਕ ਵਾਰੀ ਗੈਰ ਹਾਜ਼ਰ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ। ਤੇ ਉਹੀ ਜੇ ਕਿਸੇ ਡਿਪਾਰਟਮੈਂਟ ਵਾਲਾ 6-6 ਤਰੀਕਾਂ ਤੇ ਨਹੀਂ ਆਉਂਦਾ ਤਾਂ ਉਹਨੂੰ ਡਿਸਪੋਜ਼ ਆਫ ਨਹੀਂ ਕਰਦੇ। ਉੱਪਰ ਤੱਕ ਪੈਸੇ ਜਾਂਦੇ ਆ ਜੀ ਇਹਨਾਂ ਨੂੰ।
ਇਹ ਜਿਹੜਾ ਆਰਟੀਆਈ ਦਾ ਇੱਕ ਅਲੱਗਾ ਸਬਜੈਕਟ ਹੈ, but in short I will tell you, ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ 15,000 cases are pending with the RTI Commission. ਪਹਿਲਾਂ ਤਾਂ ਕੋਈ ਕਮਿਸ਼ਨਰ ਹੀ ਹੈ ਨਹੀਂ ਸੀਗਾ, ਕੱਲਾ ਇੱਕ ਚੀਫ ਹੀ ਲਾਇਆ ਸੀਗਾ। ਹੁਣ ਕੋਈ ਇਹਨਾਂ ਨੇ ਦੋ ਤਿੰਨ ਕਮਿਸ਼ਨਰ ਲਾਏ। ਹੱਲੇ ਵੀ ਜਿਹੜੀ ਉਹਦੀ ਸਟਰੈਂਥ ਆ, ਉਹ ਮੇਰਾ ਖਿਆਲ ਹੈ ਕਿ 70% ਸਟਰੈਂਥ ਉਸ ਆਰਟੀਆਈ ਕਮਿਸ਼ਨ ਦੀ ਖਾਲੀ। ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦੇਣੋਂ ਹੀ ਹਟ ਗਏ ਨੇ, ਤੁਸੀਂ ਪਾ ਕੇ ਦੇਖ ਲਓ। ਥੱਲੇਲੇ ਲੈਵਲ ਤੇ ਜਿਹੜੀ ਪ੍ਰਾਇਮਰੀ ਆਫਸਰ ਆ, ਲੈਟਸ ਸੇ ਕੋਈ ਬੀਡੀਪੀਓ ਆ, ਉਹੀ ਨਹੀਂ ਆਰਟੀਆਈ ਦਿੰਦਾ ਕੋਈ। ਤੁਸੀਂ ਕਿਸੇ ਐਸਐਸਪੀ ਦਫ਼ਤਰ 'ਚ ਪਾ ਕੇ ਦੇਖ ਲਓ, ਡੀਸੀ ਦਫ਼ਤਰ 'ਚ ਪਾ ਕੇ ਦੇਖ ਲਓ, ਕਿਸੇ ਏਡੀਸੀ ਤੇ ਪਾ ਕੇ ਦੇਖ ਲਓ, ਆਰਟੀਆਈ ਦਾ ਜਵਾਬ ਹੀ ਨਹੀਂ ਮਿਲ ਰਿਹਾ। ਔਰ ਤਾਈਓ ਪਾਈਲ ਅਪ ਹੋ ਕੇ 15,000 ਕੰਪਲੇਂਟ ਜਿਹੜੀ ਆਰਟੀਆਈ ਕਮਿਸ਼ਨ ਦੇ ਮੂਹਰੇ, that's a different subject altogether. ਲੇਕਿਨ because ਇਹ ਆਰਟੀਆਈ ਐਕਟਿਵਿਸਟ ਨੇ, ਵਿਸਲ ਬਲੋਅਰ ਨੇ, ਔਰ ਜਿਹੜੀਆਂ ਇਹਨਾਂ ਨੇ ਮੁਕੱਦਮੇ ਉਠਾਏ, ਉਹਦੇ 'ਚ ਇਹਨੂੰ ਟੈਰਰਾਈਜ਼ ਕਰਨ ਲਈ ਉਲਟੀ ਇੱਕ ਐਫਆਈਆਰ ਇਹਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ, ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ, ਤਾਂ ਅੱਜ ਇੱਥੇ ਬੈਠੇ ਨੇ। ਸੋ ਮੈਂ ਕੁਛ ਇੱਕ ਸਵਾਲ ਪੁੱਛਣਾ ਚਾਹੁੰਦਾ।
ਖਹਿਰਾ ਸਾਹਿਬ, ਮੇਰਾ ਸਵਾਲ ਸੀ, 10 ਲੱਖ ਦਾ ਡਿਸਕਾਊਂਟ ਥੋੜਾ ਆ ਜਾਂ ਨਹੀਂ ਹੋਇਆ? ਕਿਉਂਕਿ 37 ਲੱਖ ਦੀ ਗੱਡੀ ਆਲਮੋਸਟ ਕੀ ਕਹਿੰਦੇ 40%
15 ਵੀ ਦਿੰਦੇ ਜੀ, ਕੱਲਾ 10 ਨਹੀਂ। ਚੈੱਕ ਕਰੋ ਤੁਸੀਂ, ਐਂ ਕਰੋ, ਐਜ਼ ਅ ਜਰਨਲਿਸਟ ਨਾ ਜਾਓ, ਇੱਕ ਬਾਇਰ ਬਣ ਕੇ ਜਾ ਕੇ ਕਿਸੇ ਡੀਲਰਸ਼ਿਪ ਨੂੰ ਜਾ ਕੇ ਪੁੱਛ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਮੇਰੇ ਆਪਣੇ ਭਤੀਜੇ ਨੇ ਲਈ ਹੈ ਗੱਡੀ, I can not be saying anything. ਹਾਂਜੀ।
ਵਿਕਦੀਆਂ ਘੱਟ ਆ ਉਹ ਗੱਡੀਆਂ, ਵਿਕਦੀਆਂ ਘੱਟ ਆ।
ਇਹ ਨਾ ਇਹਨਾਂ ਦੀ ਇਹ ਗੱਡੀ ਦੀ ਡਿਮਾਂਡ ਨਹੀਂ ਹੈ ਬਹੁਤੀ ਜ਼ਿਆਦਾ। ਇਹ ਪਰਚੇਜ਼ ਬਣ ਚੁੱਕੀ, ਮੈਨੂਫੈਕਚਰ ਹੋ ਚੁੱਕੀ ਆ, ਇਹਦੀ ਇੰਡੀਆ ਦੇ ਵਿੱਚ ਪਰਚੇਜ਼ ਨਹੀਂ ਕੀਤੀ, ਤਾਂ ਕਰਕੇ ਦਿੰਦੇ।
ਡਿਮਾਂਡ।
ਖਹਿਰਾ ਸਾਹਿਬ, ਸਰਕਾਰ ਕਹਿੰਦੀ ਹੈ, ਪੰਜਾਬ ਪੁਲਿਸ ਵੀ ਇਹ ਦਾਅਵਾ ਕਰਦੀ ਹੈ ਕਿ ਐਸਐਸਐਫ ਦੇ ਨਾਲ ਆਪਾਂ ਇੱਕ ਸਾਲ ਦੇ ਵਿੱਚ 47.10% ਜਿਹੜੇ ਹਾਦਸੇ ਆ ਉਹ ਘਟਾਏ ਆ, ਔਰ ਇੰਨੇ ਹੀ ਲਗਭਗ ਜਿਹੜੇ ਆ ਲੋਕਾਂ ਦੀ ਜਾਨ ਜਿਹੜੀ ਹੈ, ਮਤਲਬ ਜਿਨ੍ਹਾਂ ਦੀ ਮੌਤ।
ਕੋਈ ਇਹ ਡੇਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਜੀ, then we will be able to question that ਜੀ। ਸਾਰਿਆਂ ਦਾ ਇੱਥੇ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, thank you.